ਪਿਆਰ ਭਰੀ ਸਤਿ ਸ੍ਰੀ ਅਕਾਲ। Desi Kitchen ਵਿੱਚ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਆਪਾਂ quinoa ਦੀ ਰੈਸਪੀ ਤਿਆਰ ਕਰਾਂਗੇ। ਦੇਖਦੇ ਹਾਂ ਆਪਾਂ ਨੂੰ ਕਿਹੜਾ ਕਿਹੜਾ ਇੰਗਰੀਡੀਐਂਟਸ ਇਹਦੇ ਲਈ ਚਾਹੀਦਾ ਹੈ। ਆਪਾਂ ਪਾਲਕ ਲਈ ਹੈ, ਇਹਦੇ 4-5 ਪੱਤੇ ਲਏ ਆ, 1 ਅਨੀਅਨ ਲਿਆ ਸੀ, ਇੱਕ ਪੈਪਰ ਲਈ ਹੈ ਜਿਹਦਾ ਪੈਪਰ ਦਾ ਚੌਥਾ ਹਿੱਸਾ ਲਿਆ ਆਪਾਂ, ਛੋਟੇ ਛੋਟੇ ਪੀਸਾਂ 'ਚ ਇਹਨੂੰ ਕੱਟ ਲਿਆ। 3-4 ਸਪੂਨ ਆਪਣੇ ਕੋ ਸਵੀਟ ਕੋਰਨ, ਲਾਈਕ ਜਿਹਨੂੰ ਛੱਲੀਆਂ ਛਿੱਲੀ ਵੀ ਕਹਿ ਦਿੰਦੇ ਹੈਗੇ। ਆਪਾਂ ਕੈਰਟ ਦੇ ਇੱਕ ਕੈਰਟ ਲਈ ਸੀ, 3 ਪੀਸ ਗਾਰਲਿਕ ਦੇ ਲਏ ਆ, ਇੱਕ ਆਪਾਂ ਜਿੰਜਰ ਪੀਸ ਲਿਆ। ਆਪਣੇ ਕੋਲ ਗ੍ਰੀਨ ਚਿਲੀ ਆ, ਪਿੰਕ ਸਾਲਟ ਆ, ਕਰੀ ਪਾਊਡਰ ਆ ਐਂਡ ਪੈਪਰਿਕਾ ਲਈ ਆ ਜਿਹੜੀ ਲਾਲ ਹੁੰਦੀ ਆ। ਤੇ ਆਪਾਂ quinoa ਲਿਆ ਏ, quinoa ਦੀ ਆਪਾਂ ਇੱਕ ਕੌਲੀ ਲਈ ਆ, ਇਹਨੂੰ 20 ਮਿੰਟ ਆਪਾਂ ਬੋਇਲ ਕਰਾਂਗੇ। ਆਪਾਂ ਤਾਂ ਜਸਟ ਇਹੀ ਵੈਜੀਟੇਬਲ ਪਾਇਆ ਨਾ, ਤੁਸੀਂ ਕੋਈ ਵੀ ਪਾ ਸਕਦੇ ਆ, ਜਿੱਦਾਂ ਚਿੱਕ ਪੀਸ ਹੋਵੇ, ਗ੍ਰੀਨ ਪੀਸ ਹੋਵੇ, ਕਾਲੀਫਲਾਵਰ, ਬਰੋਕਲੀ, ਤੁਸੀਂ ਕੋਈ ਵੀ ਚੀਜ਼ ਇਹਦੇ ਵਿੱਚ ਪਾ ਸਕਦੇ ਆ ਜਿਹੜੇ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਪਸੰਦ ਆ। ਤੇ ਆਹ ਜਿਹੜੀ ਚਿਲੀ ਪਾਉਣੀ ਆ ਜਾਂ ਸਾਲਟ ਪਾਉਣਾ, ਇਹ ਵੀ ਤੁਹਾਡਾ ਲੋੜ ਅਨੁਸਾਰ ਆ। ਜਿਹੜਾ ਤੁਸੀਂ ਸਪਾਈਸੀ ਖਾਣੇ ਆ ਥੋੜ੍ਹਾ ਜਿਹਾ ਐਕਸਟਰਾ ਪਾ ਲਓ, ਤੁਸੀਂ ਘੱਟ ਖਾਣੇ ਆ ਤੁਸੀਂ ਇਹਨੂੰ ਥੋੜ੍ਹਾ ਜਿਹਾ ਘੱਟ ਕਰ ਦਿਓ, ਇਹ ਤੁਹਾਡਾ ਆਪਦਾ ਆਪਸ਼ਨ ਆ। ਹੁਣ ਆਪਾਂ ਗੈਸ ਔਨ ਕਰਦੇ ਹਾਂ ਤੇ ਇੱਕ ਪੈਨ ਰੱਖੋ, ਤੁਸੀਂ ਪਾਣੀ ਪਾਓ, ਵੱਧ ਪਾ ਸਕਦੇ ਘੱਟ ਪਾ ਸਕਦੇ, ਤੁਹਾਡੀ ਆਪਦੀ ਮਰਜ਼ੀ ਹੈ। ਜਿਹੜੇ ਆਪਾਂ quinoa ਲਏ ਸੀ ਆਪਾਂ ਉਹ ਪਾਉਂਦੇ ਇਹਦੇ ਵਿੱਚ, ਠੀਕ ਹੈ। ਇਹਨੂੰ 20 ਮਿੰਟ ਲਈ ਆਪਾਂ ਇਹਦਾ ਰੱਖ ਦੇਣਾ, ਇਹਨੂੰ ਬੋਇਲ ਕਰਨਾ ਹੈ। 20 ਮਿੰਟ 'ਚ ਇਹ ਰੈਡੀ ਹੋ ਜਾਣਾ, ਫਿਰ ਆਪਾਂ ਇਹਨੂੰ ਪੁਣ ਲਵਾਂਗੇ। ਹੁਣ ਆਪਾਂ ਗੈਸ ਔਨ ਕਰਕੇ ਇਸ ਤੇ ਕੜਾਹੀ ਰੱਖਤੀ ਆ। ਆਪਾਂ ਇਹਦੇ ਵਿੱਚ ਪੂਰੇ ਓਲਿਵ ਆਇਲ ਪਾਇਆ, ਤੁਸੀਂ ਦੇਸੀ ਘਿਓ ਵੀ ਪਾ ਸਕਦੇ ਆ, ਮਸਟਰਡ ਆਇਲ ਵੀ ਪਾ ਸਕਦੇ ਆ, ਵੈਜੀਟੇਬਲ ਆਇਲ ਪਾ ਸਕਦੇ, ਜਿਹੜੇ ਵੀ ਤੁਹਾਨੂੰ ਪਸੰਦ ਆ ਤੁਹਾਨੂੰ ਜਾਂ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਆ। ਆਪਾਂ ਮਾੜਾ ਜਿਹਾ ਗਾਰਲਿਕ ਐਂਡ ਜਿੰਜਰ ਲਿਆ ਸੀ, ਉਹ ਪਾਇਆ। ਨਾਲ ਹੀ ਆਪਾਂ ਆਹ ਸਾਰਾ ਕੁਛ ਪਾ ਦੇਣਾ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਪਹਿਲਾਂ। ਇਹਦੇ ਲਈ ਆਪਾਂ ਗੈਸ ਤੇ ਸਿਮ ਤੇ ਰੱਖਣੀ। ਇਹ ਬਹੁਤ ਛੇਤੀ ਬਣ ਜਾਣਾ, ਤੁਹਾਡੇ ਘਰ ਕਿਸੇ ਗੈਸਟ ਨੇ ਆਉਣਾ ਹੋਵੇ ਤੁਸੀਂ ਬਹੁਤ ਛੇਤੀ ਬਣਾ ਸਕਦੇ ਹੋ। ਦੇਖਿਓ ਕਿੰਨਾ ਸੋਹਣਾ ਕਲਰ ਆਉਂਦਾ, ਜਿਹਦਾ ਸਵੀਟ ਹੁੰਦਾ ਕਲਰਫੁਲ ਐਂਡ ਹੈਲਥੀ ਆਪਸ਼ਨ ਹੈ, ਜਿਹਦਾ ਨਾਈਟ ਹੁੰਦਾ ਫੂਡ ਤੇ ਹੈਵੀ ਫੂਡ ਵੀ ਹੈਗਾ। ਐਂਡ ਸੈਕੰਡ ਤੁਹਾਡੇ ਲਈ ਇਹ ਈਜ਼ੀ ਹੈ, ਤੁਸੀਂ ਟਰੈਵਲਿੰਗ ਕਰਦੇ ਹੋ ਨਾਲ ਲਿਜਾ ਸਕਦੇ ਹੋ, ਬਾਕਸ ਵਿੱਚ ਪਾ ਕੇ ਲੰਚ ਲਈ ਖਾ ਸਕਦੇ ਹੋ, ਬਾਹਰ ਕਿਸੇ ਬੱਚਿਆਂ ਦੇ ਸਕੂਲ ਟਿਫਨ ਦੇ ਵਿੱਚ ਪਾ ਸਕਦੇ ਹੋ। 3 to 3 days ਇਹਨੂੰ ਰੱਖ ਸਕਦੇ ਹੋ। ਤੁਸੀਂ ਇਹਨੂੰ ਚਿਕਨ ਨਾਲ ਵੀ ਖਾ ਸਕਦੇ ਹੋ, ਤੁਸੀਂ ਪਲੇਨ ਵੀ ਖਾ ਸਕਦੇ ਹੋ, ਡਿਸ਼ ਬਣਾ ਕੇ ਨਾਲ ਖਾ ਸਕਦੇ ਹੋ। ਕਈ ਤਰ੍ਹਾਂ ਦਾ ਤੁਸੀਂ ਇਹਨੂੰ ਤੇ ਕਈ ਤਰ੍ਹਾਂ ਦੇ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ, ਡਿਫਰੈਂਟ ਡਿਫਰੈਂਟ ਟਾਈਪ ਨਾਲ।
ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਬਸ ਮਿਕਸ ਕਰਨਾ। ਹੁਣ ਜਿਹੜੇ ਆਪਣੇ ਕੋਲ ਮਸਾਲੇ ਸੀਗੇ, ਆਪਾਂ ਉਹ ਸਾਰੇ ਮਿਕਸ ਕਰ ਦੇਣੇ। ਨਾਲ ਹੀ ਹੁਣ ਆਪਾਂ ਇਹਦੇ ਵਿੱਚ quinoa ਪਾ ਦੇਣਾ। ਤੇ ਇਹਨਾਂ ਨੂੰ 2 ਤੋਂ 3 ਮਿੰਟ ਲਈ ਆਪਾਂ ਢੱਕ ਕੇ ਰੱਖ ਦਾਂਗੇ ਤੇ ਫਿਰ ਦੇਖਦੇ ਹਾਂ। ਹਾਂਜੀ, ਸਾਰਾ ਮਿਕਸ ਹੋ ਗਿਆ। ਇਹਦਾ ਕਲਰ ਚੇਂਜ ਹੋ ਜਾਣਾ ਥੋੜ੍ਹਾ ਜਿਹਾ। ਕਿਉਂਕਿ ਬਾਹਲੇ ਮਸਾਲੇ ਨਹੀਂ ਪਾਉਣੇ, ਪਰ ਜੇ ਤੁਸੀਂ ਪਾਉਣੇ ਆ ਤੁਸੀਂ ਪਾ ਸਕਦੇ ਹੋ, ਤੁਹਾਡੀ ਆਪਦੀ ਮਰਜ਼ੀ ਹੈ। ਆਪਾਂ ਫੋਰ ਪੀਸ ਲਏ ਆ ਚਿਕਨ ਦੇ, ਐਡਾ ਕੁ ਸਾਈਜ਼ ਆ ਇਹਨਾਂ ਦਾ, ਤੇ ਆਪਾਂ ਇਹਨਾਂ ਨੂੰ ਛੋਟੇ ਛੋਟੇ ਡਾਈਸ ਵਾਂਗੂ ਇੱਦਾਂ ਕੱਟ ਲੈਣਾ ਪੀਸ ਦੇ ਵਿੱਚ। ਫਿਰ ਇਹਨਾਂ ਨੂੰ ਮਸਾਲਾ ਲਾ ਕੇ ਆਪਾਂ ਅਵਨ ਦੇ ਵਿੱਚ ਰੱਖਦੇ ਹਾਂ। ਆਪਾਂ ਚਿਕਨ ਦੇ ਛੋਟੇ ਛੋਟੇ ਪੀਸ ਕੱਟ ਲਏ ਆ ਡਾਈਸ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਜਿੱਦਾਂ। ਤੇ ਹੁਣ ਆਪਾਂ ਇਹਦੇ ਵਿੱਚ ਗਰਮ ਮਸਾਲਾ and curry powder and paprika and salt ਪਾਵਾਂਗੇ ਮੈਰੀਨੇਟ ਕਰਨ ਲਈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਦੇਖੋ, ਹੁਣ ਆਪਾਂ ਮਿਕਸ ਚੰਗੀ ਤਰ੍ਹਾਂ ਕਰ ਲਿਆ ਸੀ, ਮਸਾਲਾ ਇਹਨੂੰ ਲੱਗ ਗਿਆ। ਲੁੱਕ ਤੁਹਾਨੂੰ ਨੇੜੇ ਕਰਕੇ ਦਿਖਾ ਦੇਣੀ ਆ। ਹੁਣ ਆਪਾਂ ਇੱਕ ਟਰੇ ਲਵਾਂਗੇ, ਜਿਹਦੇ ਵਿੱਚ ਇਹਨੂੰ ਪਾ ਕੇ ਆਪਾਂ 120 ਡਿਗਰੀ ਤੇ ਲਾ ਕੇ ਐਂਡ 25 ਮਿੰਟ ਲਈ ਇਹਨੂੰ ਕੁੱਕ ਕਰਾਂਗੇ। ਤੇ ਬਸ ਫਿਰ ਆਪਾਂ ਜਿਹੜਾ ਬਣਾਇਆ ਫੂਡ ਆਪਾਂ ਉਹਦੇ ਨਾਲ ਇਹਨੂੰ ਸਰਵ ਕਰਾਂਗੇ। ਤੇ ਤੁਹਾਨੂੰ ਦੱਸਿਆ ਤੁਸੀਂ ਫਿਸ਼ ਨਾਲ ਵੀ ਖਾ ਸਕਦੇ, ਚਿਕਨ ਨਾਲ ਵੀ। ਤੇ ਫਿਰ ਆਪਾਂ ਇਹਨੂੰ ਚਿਕਨ ਨਾਲ ਹੁਣ ਸਰਵ ਕਰਾਂਗੇ। This is the final look for quinoa. ਇਸ ਤਰ੍ਹਾਂ ਦੇਖ ਸਕਦੇ ਕਿੰਨਾ ਨਾਈਸ ਆਇਆ, ਟੇਸਟ ਵੀ ਬਹੁਤ ਸਵਾਦ ਆ। ਆਪਾਂ ਚਿਕਨ ਬਣਾਏ ਸੀ ਨਾਲ ਇਹਦੇ, ਤੁਹਾਨੂੰ ਦੱਸਿਆ ਸੀ ਤੁਸੀਂ ਚਿਕਨ ਨਾਲ ਵੀ ਖਾ ਸਕਦੇ, ਫਿਸ਼ ਨਾਲ। ਦੇਖੋ ਚਿਕਨ ਦਾ ਕਲਰ ਕਿੰਨਾ ਸੋਹਣਾ ਆਇਆ, ਰੈਡੀ ਆ। ਜੇ ਤੁਸੀਂ ਟੇਕ ਅਵੇ ਲਈ ਰੈਡੀ ਕਰਨਾ ਹੋਵੇ, ਇੱਦਾਂ ਬਾਕਸ ਵਿੱਚ ਪਾ ਕੇ ਇਹਨੂੰ ਰੈਡੀ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਹੈ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਜੇ ਤੁਸੀਂ ਟਿਕਟੋਕ ਤੇ ਦੇਖਣਾ ਚਾਹੁੰਦੇ ਹੋ, ਉਹਦੇ ਤੇ ਵੀ ਦੇਖ ਸਕਦੇ।